ਲਓ ਬਈ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Babu Godly ਤੇ। ਮੈਂ ਇੰਦਰਜੀਤ ਚੰਦੜ। ਅੱਜ ਤੁਹਾਨੂੰ ਆਪਾਂ ਦਿਖਾਉਣਾ ਕਿ ਕਿਵੇਂ ਗੰਨੇ ਤੋਂ ਗੁੜ ਬਣਾਇਆ ਜਾਂਦਾ। ਪੰਜਾਬੀ ਬਹੁਤ ਸ਼ੌਕੀਨ ਆ ਗੁੜ ਖਾਣ ਦੇ ਤੇ ਸਿਆਲਾਂ ਦੇ ਵਿੱਚ ਗੁੜ ਨੂੰ ਬੜੇ ਆਨੰਦ ਦੇ ਨਾਲ ਖਾਧਾ ਜਾਂਦਾ ਆ। ਮੇਰੇ ਮਗਰ ਤੁਸੀਂ ਦੇਖ ਰਹੇ ਆ, ਸਾਰੇ ਗੰਨੇ ਦੇ ਢੇਰ ਲੱਗੇ ਆ ਤੇ ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਆ ਜਿਹੜਾ ਗੁੜ ਵਾਲਾ ਬੇਲਣਾ ਆ, ਜਿੱਥੇ ਸਾਰਾ ਗੁੜ ਤਿਆਰ ਕੀਤਾ ਜਾਂਦਾ। ਇਹ ਜਿਹੜੇ ਸਾਥੀ ਆ, ਤਕਰੀਬਨ ਤਕਰੀਬਨ 20-25 ਸਾਲ ਤੋਂ ਇਸ ਲਾਈਨ ਦੇ ਵਿੱਚ ਕੰਮ ਕਰ ਰਹੇ ਆ। ਫਿਲੌਰ ਦੇ ਨੂਰਮਹਿਲ ਰੋਡ ਦੇ ਉੱਤੇ ਇਹ ਜਿਹੜਾ ਰਸ ਵਾਲਾ ਬੇਲਣਾ ਆ, ਗੰਨੇ ਵਾਲਾ ਬੇਲਣਾ ਆ, ਜਿੱਥੋਂ ਗੁੜ ਤਿਆਰ ਕੀਤਾ ਜਾਂਦਾ ਆ। ਬਿਲਕੁਲ ਨੂਰਮਹਿਲ ਆਪਾਂ ਖੜੇ ਆ। ਆਹ ਸਾਰਾ ਇਹਨਾਂ ਦਾ ਟਿਕਾਣਾ ਆ ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਕਿ ਕਿਵੇਂ ਸਾਰਾ ਜਿਹੜਾ ਆ ਗੁੜ ਤਿਆਰ ਕੀਤਾ ਜਾਂਦਾ ਇਸ ਗੰਨੇ ਤੋਂ। ਚੱਲਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਸਾਰਾ ਪ੍ਰੋਸੈਸ। ਲਓ ਵੀ ਦੋਸਤੋ, ਨੂਰਮਹਿਲ ਗੁੜ ਵਾਲੇ ਬੇਲਣੇ ਦੇ ਉੱਤੇ ਹੁਣ ਬੈਠੇ ਆ। ਤੁਸੀਂ ਜਾਣਦੇ ਆ ਕਿ ਪੰਜਾਬੀ ਸ਼ੌਕੀਨ ਆ ਗੁੜ ਖਾਣ ਦੇ। ਆਹ ਦੇਖੋ, ਗੁੜ ਦੀਆਂ ਪੇਸੀਆਂ ਤਿਆਰ ਹੋ ਰਹੀਆਂ। ਇਹ ਸਾਰੇ ਜਿਹੜੇ ਸਾਥੀ ਆ, ਇੱਥੇ ਇਸ ਬੇਲਣੇ ਦੇ ਉੱਤੇ ਗੁੜ ਤਿਆਰ ਕਰਦੇ ਆ। ਇਹਨਾਂ ਨੂੰ ਆਪਾਂ ਸਾਰਾ ਪ੍ਰੋਸੈਸ ਪੁੱਛਾਂਗੇ। ਇਹ ਜਿਹੜਾ ਗੁੜ ਤਿਆਰ ਹੋ ਰਿਹਾ ਸਾਰਾ, ਇਹ ਜਿਹੜੀ ਪੱਤ ਨਿਕਲਦੀ ਆ, ਇੱਕ ਪੱਤ ਦੇ ਵਿੱਚ ਕਿੰਨਾ ਗੁੜ ਹੁੰਦਾ?
ਹਾਂਜੀ, ਹਾਂਜੀ। एक पात के गुड़ है जी, 20-25, 20-25 के करीब हो जा।
20-25 ਦੇ ਕਰੀਬ ਹੋ ਜਾਂਦਾ ਇੱਕ ਪੱਤ ਦੇ ਵਿੱਚ।
हाँ जी।
ਹਰ ਰੋਜ਼ ਕਿੰਨੀ ਪੱਤ ਕੱਢ ਲੈਂਦੇ ਆ?
15-20।
15-20 ਪੱਤ ਕੱਢ ਲੈਂਦੇ ਆ। ਇਹਦਾ ਕਿੱਦਾਂ ਪ੍ਰੋਸੈਸ ਚੱਲਦਾ ਸਾਰਾ, ਕਿਵੇਂ ਬਣਾਉਂਦੇ ਆ ਇਹਨੂੰ ਸਾਰੇ ਨੂੰ?
सर, उन्हें उधर चुब्बा चल रहा हैगा।
ਠੀਕ ਹੈ।
ਕੱਢ ਕੱਢ ਕੇ ਜਿੱਦਾਂ ਬਾਲਣ ਪਾ ਰਹੇ, निकलता जा रहा।
ਪਹਿਲਾਂ ਰਸ ਕੱਢਦੇ ਆ, ਰਸ ਤੋਂ ਫਿਰ
उसको निखार करेंगे, साफ करेंगे।
ਰਸ ਨੂੰ ਨਿਖਾਰ ਕੇ ਫਿਰ ਅੱਗੇ ਲੈ ਕੇ ਆਉਂਦੇ ਆ।
हाँ जी, हाँ जी, हाँ जी।
ਫਿਰ ਇਹਦਾ ਜਿਹੜੀ ਆ ਪੱਤ ਤਿਆਰ ਹੁੰਦੀ।
फिर हाँ, इधर आके फिर से मिक्स करेंगे।
ਠੀਕ ਹੈ।
खड़ा होंगे जब गुड़ तैयार हो।
कितने साल हो गए इस लाइन में?
ਮੈਨੂੰ मेरा ख्याल है जी 25-30 साल हो चले।
25-30 साल।
इसी अड्डे ਤੇ ही।
इस एक अड्डे ਦੇ ਉੱਤੇ?
हाँ जी, हाँ जी।
नाम क्या है आपका?
मेरा नाम तेजपाल है जी।
तेजपाल। वैसे पीछे गांव कौन सा है?
हमारा मुजफ्फरनगर है जी जिला।
मुजफ्फरनगर से।
यूपी।
यूपी। 25-30 साल यहाँ पे नूरमहल में?
हाँ जी, हाँ जी।
वेरी गुड। एक ही जगह पे?
एक इसी अड्डे ਤੇ ही।
आपके गुड़ की क्वालिटी भी अच्छी है, हमारा दोस्त आपके पास से लेकर जाता है।
हाँ जी। जी, जी।
सुबह से कितने बजे शुरू कर देते हो काम?
सुबह ही ठंड ज़्यादा हैगी, 8-9 बजे तक चालू कर दे, 8 बजे, 9 बजे तक।
रात को कितने बजे तक, शाम को?
9-10 बजे तक।
9-10 बजे।
हाँ जी, हाँ जी।
ये जो गुड़ निकल रहा है, इसको सूखने में कितना समय लगेगा?
सूखना मतलब ਨਾਲ ਕੇ ਨਾਲ सूखता जा रहा।
ਓਕੇ।
हाँ जी, 15-20 मिनट के बाद में सूखता ही जा रहा।
ਅੱਛਾ, ਜਿਹੜਾ ਹੈਗਾ ਨਾਲੋਂ ਨਾਲ ਸੁੱਕ ਜਾਣਾ 15-20 ਮਿੰਟ।
हाँ जी, हाँ जी, ਅਸੀਂ ਪੈਕ ਕਰ ਦੇਣਾ ਡੱਬੋਂ में।
ਪੇਸੀਆਂ ਵੱਡੀਆਂ ਛੋਟੀਆਂ ਦਾ ਫਰਕ ਆ, ਜਿੱਦਾਂ ਹੁਣ ਸਾਨੂੰ ਚਾਹੀਦਾ 50 ਕਿਲੋ, ਅਸੀਂ ਤੁਹਾਨੂੰ ਕਿਹਾ ਕਿ ਪੇਸੀ ਛੋਟੀ ਚਾਹੀਦੀ ਆ।
ਜਿੱਦਾਂ ਚਲੋ ਕੋਈ ਨਹੀਂ, ਮਾੜਾ ਮੋਟਾ ਫਿਰ ਜਿੱਦਾਂ ਜਲਦੀ ਟਾਈਟ ਹੋ ਜਾ ਨਾ ਇਹ, ਇਸ ਕਰਕੇ ਥੋੜਾ ਬੜਾ ਲਗਾਣਾ ਪੜੇ।
ਠੀਕ ਹੈ। ਓਕੇ।
हाँ जी, हाँ जी।
ਠੀਕ ਹੈ, ਹੁਣ ਆਪਾਂ ਅੱਗਿਓਂ ਸਾਨੂੰ ਸਮਝਾਓ ਸਾਰਾ, ਆਹ ਤਾਂ ਹੁਣ ਸਾਰਾ ਨਿਕਲਦਾ ਗੁੜ ਤੁਸੀਂ ਸਾਨੂੰ ਦਿਖਾ ਦਿੱਤਾ।
ਹਾਂਜੀ।
ਹੁਣ ਤੁਸੀਂ ਇਹ ਸਾਨੂੰ ਸਾਰਾ ਸਮਝਾਇਓ ਕਿ ਕਿਵੇਂ ਸਾਰਾ ਗੰਨੇ ਤੋਂ ਰਸ ਕਿੱਦਾਂ ਬਣਾਉਂਦੇ ਆ ਤੇ ਕਿਵੇਂ ਸਾਰਾ ਤਿਆਰ ਕਰਦੇ ਆ ਇਹਨੂੰ। ਆਹ ਸ਼ੱਕਰ ਵੀ ਰੱਖੀ ਆ, ਹਨਾ?
ਹਾਂਜੀ, ਹਾਂਜੀ, ਸ਼ੱਕਰ ਵੀ ਹੈਗੀ।
ਸ਼ੱਕਰ ਫਿਰ ਕਿੱਦਾਂ ਤਿਆਰ ਕਰਦੇ ਆ?
शक्कर भी ऐसे तैयार हो गई जी, ये थोड़ी चार पाँच चाड़नी पड़े है।
उसको फिर
इसमें सोडा लगाना पड़ेगा, मीठा सोडा।
ਅੱਛਾ, ਸ਼ੱਕਰ ਨਾਲ ਮਿੱਠਾ ਸੋਡਾ ਲਗਾਣਾ।
मीठा सोडा लगता है, सोडा।
ਠੀਕ ਆ। ਇਧਰੋਂ ਪਹਿਲਾਂ ਤਾਂ ਗੰਨਾ ਬੇਲਣੇ ਦੇ ਵਿੱਚ ਚੱਲ ਕੇ ਰਸ ਤਿਆਰ ਹੋ ਜਾਂਦਾ।
हाँ जी, हाँ जी, हाँ जी।
ਇਹ ਰਸ ਫਿਰ ਕਿੱਧਰ ਆਉਂਦਾ?
ये रस उधर से गन्ना आवेगा।
ਠੀਕ ਆ, ਉਧਰੋਂ ਗੰਨਾ ਆਊਗਾ।
हाँ जी, हाँ जी, फिर गन्ना लगूगा।
ਬੇਲਣੇ ਦੇ ਉੱਤੇ।
हाँ जी, हाँ जी, फिर रस आ जानी।
ਰਸ ਕਿੱਧਰ ਆਉਂਦੀ ਹੈ? ਹੁਣ ਆਪਾਂ ਸਾਰਾ ਪ੍ਰੋਸੈਸ ਸਮਝਦੇ ਹਾਂ ਸਾਰਾ।
ਚਲਾ ਹੈਗਾ।
ਸੋ ਦੋਸਤੋ, ਆਪਾਂ ਤੁਹਾਨੂੰ ਸਾਰਾ ਪ੍ਰੋਸੈਸ ਸਮਝਾਉਣਾ ਕਿ ਗੁੜ ਬਣਦਾ ਕਿੱਦਾਂ। ਇੱਧਰ ਆ ਜਾਓ ਤੁਸੀਂ। ਅੱਛਾ, ਇਧਰੋਂ ਫਿਰ ਰਸ ਸਾਰਾ ਨਿਕਲ ਕੇ ਆਹ ਹੌਦੀ ਬਣਾਈ ਹੈ, ਇਹਦੇ ਵਿੱਚ ਆ ਜਾਣਾ।
ਹਾਂਜੀ, ਹਾਂਜੀ, ਹਾਂਜੀ। ਚਲਾ ਹੈਗਾ।
ਚਲੇ ਚ ਆ ਜਾਣਾ। ਇਹਦੀ ਜਿਹੜੀ ਗਾਰ ਆ, ਇਹਦੇ ਉੱਪਰ ਰਹਿ ਜਾਣੀ।
हाँ जी, हाँ जी, तले चलना लगाया ਹੋਇਆ।
ਤੇ ਇੱਧਰ ਰਸ ਆ ਜਾਣਾ।
ये सफाई हो जानी फिर।
ਇਹਨੂੰ ਮੈਲ ਬੋਲਦੇ ਆ, ਹਨਾ?
हाँ जी, हाँ जी, हाँ जी।
ਇਹ ਮੈਲ ਜਿਹੜੀ ਆ ਰਸ ਦੇ ਫਿਰ ਉੱਪਰ ਆ ਜਾਂਦੀ।
हाँ जी, हाँ जी।
ਇਹਦੇ ਫਿਰ ਇਸ ਹੌਦੀ ਤੋਂ ਇਹ ਦੂਸਰੀ ਹੌਦੀ ਦੇ ਵਿੱਚ ਆ ਜਾਂਦਾ।
हाँ जी, ये करना पड़ेगा।
ਅੱਛਾ, ਇਹਦੇ ਨਾਲ ਉਹਦੇ ਨਾਲ ਥੋੜਾ ਕੱਢ ਕੇ ਦਿਖਾਓਗੇ ਇੱਕ? ਦਿਖਾਇਓ ਤਾਂ ਕਿੱਦਾਂ ਕੱਢਦੇ ਇਹਨੂੰ ਮਾੜਾ ਜਿਹਾ ਸਾਨੂੰ ਜਰਾ। ਅੱਛਾ, ਏਦਾਂ ਇਹਨੂੰ ਕੱਢ ਲੈਣਾ।
हाँ जी।
ਇਹਦੇ ਆ ਗਿਆ ਰਸ, ਇਧਰੋਂ ਇਹਦੇ 'ਚ ਚਲੇ ਜਾਣਾ।
हाँ, ऐसे ही उधर कर देनी है, जब सफाई हो जाएगी ना।
ਠੀਕ ਹੈ।
ऐसे उधर बढ़ जानी, वहाँ तैयार हो जाना है।
ਇਹ ਜਿਹੜੀ ਝੱਗ ਆ ਜਾਂ ਮੈਲ ਆ, ਇਹ ਉੱਪਰ ਆ ਜਾਣੀ ਹੈ ਕਿ ਥੱਲੇ ਚਲ ਜਾਣੀ?
नहीं, नहीं, ऊपर आ जानी हाँ जी, हाँ।
ਇਹ ਉੱਪਰ ਆ ਜਾਣੀ। ਇਹਨੂੰ ਫਿਰ ਕੱਢ ਕੇ ਜਿੱਦਾਂ ਟੋਕਰੇ 'ਚ ਪਾ, ਇੱਧਰ ਪਾ ਲੈਣਾ। ਓਕੇ, ਇਹਨੂੰ ਫਿਰ ਇਹ ਇਹਦੇ 'ਚ ਲਿਆਉਣਾ।
हाँ जी, उधर तैयार होना।
ਇੱਧਰ ਤਿਆਰ ਹੋ ਜਾਣਾ ਸਾਰਾ।
हाँ, फाइनल उधर होना।
ਜਿਹੜੀ ਮੰਨ ਲਓ ਪਹਿਲਾ ਪ੍ਰੋਸੈਸ ਤੇ ਦੂਜਾ, ਇਧਰੋਂ ਸਾਰੀ ਮੈਲ ਜਿਹੜੀ ਆ ਬਾਹਰ ਆ ਜਾਣੀ ਆ।
हाँ जी, हाँ जी।
ਇਹਦੇ 'ਚ ਫਿਰ ਜਿਹੜੀ ਆ ਬਿਲਕੁਲ ਸਾਫ਼ ਰਸ ਆ ਜਾਣਾ।
हाँ जी, हाँ जी, साफ सुथरा।
ਇਹਦਾ ਫਿਰ ਗੁੜ ਇਹਦਾ ਬਣਨਾ।
इसका गुड़ बनना।
ਠੀਕ ਆ। ਇਹਦੇ ਥੱਲੇ ਅੱਗ ਬਲਦੀ ਆ, ਹਨਾ?
हाँ जी, हाँ जी।
ਇਹਨਾਂ ਦੋਨਾਂ ਦੇ ਥੱਲੇ ਵੀ ਅੱਗ ਬਲਦੀ ਆ?
ਤਿੰਨੋਂ ਥੱਲੇ ਅੱਗ।
ਤਿੰਨਾਂ ਦੇ ਥੱਲੇ ਅੱਗ ਆ।
हाँ जी।
ਇਹਦੇ ਥੱਲੇ ਜ਼ਿਆਦਾ ਤੇਜ਼ ਆ?
हाँ, उसके थोड़ा ज़्यादा है।
ਉਹਦੇ ਥੱਲੇ ਜ਼ਿਆਦਾ ਤੇਜ਼।
ये थोड़ा घटेगा, फिर ਥੋੜਾ ਘਟ ਗਿਆ ਹੈਗਾ।
ਇਹ ਥੋੜਾ ਘੱਟ ਹੈ, ਇਹ ਇਸ ਤੋਂ ਤੇਜ਼ ਹੈ, ਸਭ ਤੋਂ ਤੇਜ਼। ਉਹਦੇ ਵਿੱਚ ਗੁੜ ਬਣ ਰਿਹਾ ਨਾ, ਰਸ ਦਾ ਗੁੜ ਬਣ ਰਿਹਾ।
ਹਾਂਜੀ, ਹਾਂਜੀ, ਹਾਂਜੀ।
ਇਹਨੂੰ ਹੁਣ ਕਿੰਨਾ ਟਾਈਮ ਲੱਗਣਾ?
ਇਸ ਨੂੰ ਲੱਗ ਜਾਣਾ, ਹੁਣ ਗਿੱਲਾ ਬਾਲਣ ਹੈਗਾ।
ਠੀਕ ਹੈ।
ਬਾਲਣ ਸਹੀ ਨਹੀਂ ਹੈ ਨਾ।
ਓਕੇ।
तो नहीं तो ज़्यादा से ज़्यादा 30, 35-40 मिनट में ਪੱਤ ਆ ਜਾ।
ਇਹਨੂੰ ਹੁਣ ਪੱਤ ਆਉਣ ਨੂੰ ਟਾਈਮ ਲੱਗ ਜਾਣਾ।
इसमें टाइम लग जाना।
ਕਿੰਨਾ ਟਾਈਮ ਲੱਗ ਜੂ ਇਹਨੂੰ?
इसमें ਹੁਣ ਲੱਗ ਜਾਣਾ, ਸਵਾ ਘੰਟਾ ਲੱਗ ਜਾਣਾ, ਸਵਾ ਘੰਟਾ।
ਸਵਾ ਘੰਟਾ ਲੱਗ ਜਾਣਾ। ਫਿਰ ਪੂਰੀ ਦੀ ਪੂਰੀ ਪੱਤ ਗੁੜ ਬਣ ਜਾਣਾ।
हाँ जी, हाँ जी।
ਫਿਰ ਇਹਨੂੰ ਉਧਰ ਲਿਆ ਕੇ ਅੱਛਾ, ਉਧਰ ਕੱਢ ਲੈਣਾ ਜਾ।
हाँ, इसी से ही निकाल लेना। हाँ जी।
ਜਿੱਦਾਂ ਪਹਿਲਾਂ ਆਪਾਂ ਦਿਖਾਇਆ ਕਿ ਪੱਤ ਉਧਰ ਚਲ ਜਾਣੀ ਆ, ਫਿਰ ਉਹਦੀ ਪੇਸੀ ਤਿਆਰ ਹੋ ਜਾਣੀ।
हाँ जी, हाँ तैयार हो जानी।
ਲਓ, ਹੁਣ ਆਪਾਂ ਦਿਖਾਉਂਦੇ ਆ, ਜਿੱਦਾਂ ਤੁਹਾਨੂੰ ਪਹਿਲਾਂ ਦਿਖਾਇਆ ਹੀ ਆ ਕਿ ਜਿਹੜੀ ਇਧਰੋਂ ਪੱਤ ਤਿਆਰ ਹੋ ਕੇ ਫਿਰ ਜਿੰਨੀ ਪੱਤ ਆ, ਫਿਰ ਇਹਦੇ ਉੱਪਰ ਲੈ ਆਉਂਦੇ ਆ ਸਾਰੀ।
हाँ जी, हाँ जी, हाँ जी।
ਹੁਣ ਆਪਾਂ ਸ਼ੂ ਪਾਏ ਆ, ਜ਼ਿਆਦਾ ਅੱਗੇ ਤੱਕ ਨਹੀਂ ਜਾਣਾ।
हाँ जी।
ਫਿਰ ਪੱਤ ਜਿਹੜੀ ਆ ਇਹਦੇ ਉੱਪਰ ਲੈ ਆਉਣੀ ਸਾਰੀ।
हाँ जी, हाँ जी, उससे लंबा हैगा, उससे इसे
ਹਾਂ, ਲੰਬੇ ਨਾਲ। ਉਹਦੇ ਨਾਲ ਫਿਰ ਕੱਟ ਕਰਕੇ ਪੇਸੀ ਤਿਆਰ ਹੋ ਕੇ ਆਹ ਸਾਰਾ ਗੁੜ ਬਣ
ਜਾਣਾ।
ਲਓ ਬਈ ਦੋਸਤੋ, ਤੁਹਾਨੂੰ ਸਾਰਾ ਆਪਾਂ ਪ੍ਰੋਸੈਸ ਦਿਖਾਇਆ ਕਿ ਗੁੜ ਕਿੱਦਾਂ ਬਣਦਾ, ਕਿਉਂਕਿ ਪੰਜਾਬੀ ਸ਼ੌਕੀਨ ਆ ਗੁੜ ਖਾਣ ਦੇ। ਤੇ ਅੱਜ ਆਪਾਂ ਤੁਹਾਨੂੰ ਦਿਖਾਇਆ ਕਿ ਕਿਵੇਂ ਜਿਹੜਾ ਸਾਰਾ ਰਸ ਤੋਂ ਗੁੜ ਤਿਆਰ ਕੀਤਾ ਜਾਂਦਾ। ਨੂਰ ਮਹਿਲ ਦੇ ਵਿੱਚ ਇਹਨਾਂ ਦਾ ਗੁੜ ਵਾਲਾ ਬੇਲਣਾ ਆ, ਬਹੁਤ ਮਸ਼ਹੂਰ ਆ। ਤਕਰੀਬਨ 25-30 ਸਾਲ ਤੋਂ ਇੱਕੋ ਹੀ ਅੱਡੇ ਤੇ ਇਹ ਬੰਦੇ ਕੰਮ ਕਰ ਰਹੇ ਆ। ਬੜੀ ਦੂਰ ਦੂਰ ਤੱਕ ਇਹਨਾਂ ਦਾ ਗੁੜ ਜਿਹੜਾ ਪਹੁੰਚਦਾ। ਇੱਕ ਵਾਰੀ ਨਾਂ ਇਹਨਾਂ ਦਾ ਦੁਬਾਰਾ ਪੁੱਛ ਲਈਏ, ਕੀ ਨਾਮ ਦੱਸਿਆ ਤੁਸੀਂ?
ਮੇਰਾ ਨਾਮ ਤੇਜਪਾਲ ਹੈ ਜੀ।
ਤੇਜਪਾਲ।
ਹਾਂਜੀ।
ਤੇਜਪਾਲ ਦੇ ਬੇਲਣੇ ਦੇ ਨਾਂ ਨਾਲ ਇਹ ਮਸ਼ਹੂਰ ਆ।
ਹਾਂਜੀ।
ਰਹਿੰਦੇ ਕਿੱਥੇ ਫਿਰ, ਇੱਥੇ ਹੀ ਰਾਤ ਨੂੰ?
हाँ जी, हाँ जी, अपना यही अड्डा हैगा।
ਇੱਥੇ ਹੀ ਰਹਿੰਦੇ।
हाँ जी, हाँ जी।
ਤਾਂ ਫਿਰ ਸਪਲਾਈ ਕਰਦੇ ਆ ਗੁੜ?
ਨਹੀਂ, ਨਹੀਂ, ਆਪਣਾ ਇੱਦਾਂ ਹੀ ਵਿਕਦਾ ਹੈ।
ਇੱਦਾਂ ਹੀ ਵਿਕ ਜਾਂਦਾ?
ਹਾਂਜੀ।
ਫੇਰਿਆਂ ਵਾਲੇ ਲੈ ਜਾਂਦੇ ਆ, ਲੋਕ ਲੈ ਜਾਂਦੇ।
ਹਾਂ, ਜੋ ਪਿੰਡੋਂ ਵਿੱਚ ਹੈ।
ਠੀਕ ਹੈ, ਤੇ ਫਿਰ ਗੰਨਾ ਕਿੱਥੋਂ ਆਉਂਦਾ ਸਾਰਾ?
ਗੰਨਾ ਆਪਣੇ ਲੋਕਲ ਹੀ ਹੈਗਾ।
ਚਲ, ਗੰਨਾ ਲੋਕਲ ਆ ਜਾਂਦਾ।
ਹਾਂਜੀ, ਹਾਂਜੀ, ਹਾਂਜੀ।
ਤਾਂ ਬਾਅਦ ਚ ਪਿੰਡ ਚਲ ਜਾਂਦੇ ਕਿ ਇੱਥੇ ਹੀ ਰਹਿੰਦੇ ਪੱਕਾ?
ਨਹੀਂ, ਬਾਅਦ ਚ ਫਿਰ ਆਪਣਾ ਪਿੰਡ ਚਲੇ ਜਾ।
ਗੇੜਾ ਲਾਉਣ ਤੋਂ ਬਾਅਦ ਪਿੰਡ ਚਲ ਜਾਂਦੇ?
ਹਾਂ, ਨਹੀਂ, ਬਾਅਦ ਚ ਵੀ ਸਬਜ਼ੀ ਸੁਬਜ਼ੀ ਬੀਜ ਲੈ।
ਅੱਛਾ, ਸਬਜ਼ੀ ਵੀ ਬੀਜ ਲੈ।
ਸਬਜ਼ੀ ਵੀ ਬੀਜ ਲੈ।
ਮੈਂ ਕਿਹਾ ਸ਼ਾਇਦ ਕਿਤੇ ਮੰਨ ਲਓ ਜਿੱਦਾਂ ਮੌਸਮ ਦੇ ਹਿਸਾਬ ਦੇ, ਗੁੜ ਦੇ ਸੀਜ਼ਨ ਦੇ ਮੁਤਾਬਕ ਆਉਂਦੇ, ਬਾਅਦ ਚ ਚਲੇ ਜਾਂਦੇ ਆ।
ਨਹੀਂ, ਬਾਕੀ ਬੰਦੇ ਚਲੇ ਜਾਏ, ਅੱਧਾ ਬੰਦਾ ਰਹਿ ਲੈ।
ਅੱਛਾ, ਇੱਕ ਅੱਧਾ ਬੰਦਾ ਰਹਿ ਲੈਂਦਾ ਇੱਥੇ ਕੰਮ 'ਚ।
ਹਾਂਜੀ, ਆਪਣਾ।
ਇਹ ਸਾਰਾ ਆਪਣਾ ਪਰਿਵਾਰ ਹੀ ਆ, ਬੰਦੇ ਆਪਣੇ ਹੀ ਆ ਸਾਰੇ?
ਹਾਂਜੀ, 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 ਆਪਣਾ ਹੀ ਹੈ।
ਇਹ ਸਾਰੇ ਆਪਣੇ।
ਹਾਂਜੀ, ਹਾਂਜੀ।
ਚਲੋ, ਬੜਾ ਧੰਨਵਾਦ ਤੁਹਾਡਾ, ਸ਼ੁਕਰੀਆ। ਲਓ ਵੀ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਜ਼ਰੂਰ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ ਮਿੱਤਰੋ।